ਸਰਹਾਲ ਸਾਹਿਬ, ਮੀਡੀਆ ਵੱਲੋਂ ਵੀ ਅੱਜ ਮੁਬਾਰਕਾਂ ਨੇ, ਬਾਬਾ ਸਾਹਿਬ ਦਾ ਜਨਮ ਦਿਹਾੜਾ, ਕੀ ਕਹੋਗੇ ਇਸ ਮੌਕੇ?
ਅੱਜ ਦੇਸ਼ ਦੇ ਹੀ ਨਹੀਂ, ਦੁਨੀਆ ਦੇ ਉਸ ਮਹਾਨ ਸਪੂਤ ਵਿਸ਼ਵ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਜਨਮ ਦਿਵਸ ਮੌਕੇ ਬੰਗਾ ਹਲਕਾ ਵਿਖੇ ਉਹਨਾਂ ਦੇ ਆਦਮਕਤ ਉੱਤੇ ਆ ਕੇ ਸਮੂਹ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਹਲਕਾ ਬੰਗਾ ਵੱਲੋਂ ਉਹਨਾਂ ਦੇ ਸਟੈਚੂ ਤੇ ਆ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਏ ਹਾਂ। ਇਸ ਮੌਕੇ ਤੇ ਮੈਂ ਸਭ ਤੋਂ ਪਹਿਲਾਂ ਭਾਰਤ ਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਵਸਦੇ ਭਾਰਤ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਵਸ ਦੀ ਮੁਬਾਰਕਬਾਦ, ਵਧਾਈ ਦਿੰਦਾ ਹਾਂ। ਉੱਥੇ ਹੀ ਉਹਨਾਂ ਨੂੰ ਕੋਟਨ ਕੋਟਨ ਨਮਨ ਕਰਦਾ ਹਾਂ। ਔਰ ਮੇਰਾ ਮੰਨਣਾ ਹੈ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜਿੱਥੇ ਦੇਸ਼ ਦੇ ਲਈ ਸੰਵਿਧਾਨ ਲਿਖਿਆ, ਉੱਥੇ ਹੀ ਉਹਨਾਂ ਨੇ ਨਾਰੀ ਸ਼ਕਤੀ ਨੂੰ ਬਲ ਦੇਣ ਦੇ ਲਈ ਬਹੁਤ ਕੰਮ ਕੀਤਾ। ਉੱਥੇ ਹੀ ਉਹਨਾਂ ਨੇ ਇਕੱਲਾ ਰਿਜ਼ਰਵੇਸ਼ਨ ਤੇ ਨਹੀਂ ਔਰ ਰਿਜ਼ਰਵ ਬੈਂਕ ਆਫ ਇੰਡੀਆ the act ਲਿਖਣ ਦੇ ਲਈ, ਹਿੰਦੂ ਐਕਟ ਲਿਖਣ ਦੇ ਲਈ, ਪੂਰੇ ਭਾਰਤ ਵਾਸੀਆਂ ਦੇ ਲਈ, ਸਾਰੇ ਧਰਮਾਂ ਕੌਮਾਂ ਦੇ ਲਈ ਆਪਣੇ ਜੀਵਨ ਦੌਰਾਨ ਕੰਮ ਕੀਤਾ। ਸੋ ਸਾਨੂੰ ਉਹਨਾਂ ਦੇ ਦੱਸੇ ਹੋਏ ਮਾਰਗਾਂ ਤੇ ਚੱਲ ਕੇ, ਜਿਵੇਂ ਉਹਨਾਂ ਨੇ ਸਾਨੂੰ ਸਿਧਾਂਤ ਦਿੱਤੇ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਉਹਨਾਂ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ, ਤਾਂ ਜੋ ਸਾਡੀਆਂ ਜਿਹੜੀਆਂ ਵਿਸ਼ੇਸ਼ ਤੌਰ ਤੇ ਆਉਣ ਵਾਲੀਆਂ ਪੀੜ੍ਹੀਆਂ ਹਨ, ਨੌਜਵਾਨ ਬੱਚੇ ਬੱਚੀਆਂ, ਉਹ ਵੀ ਆਪਣੇ ਦੇਸ਼, ਕੌਮ, ਆਪਣੇ ਸਮਾਜ ਦੀ, ਆਪਣੇ ਪਰਿਵਾਰਾਂ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾ ਸਕਣ। ਸੋ ਮੈਂ ਦੁਬਾਰਾ ਫਿਰ ਅੱਜ ਦੇ ਦਿਨ ਤੇ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਸਮੂਹ ਭਾਰਤ ਵਾਸੀਆਂ ਨੂੰ, ਦੇਸ਼ ਵਿਦੇਸ਼ ਵਸਦੇ ਭਾਰਤ ਵਾਸੀਆਂ ਨੂੰ ਉਹਨਾਂ ਦੇ 134ਵੇਂ ਆਗਮਨ ਪੁਰਬ ਦੀ, ਜਨਮ ਦਿਵਸ ਦੀ ਕੋਟਨ ਕੋਟਨ ਵਧਾਈ ਮੁਬਾਰਕਬਾਦ ਦਿੰਦਾ।
ਸਰਹਾਲ ਸਾਹਿਬ, ਵੈਸੇ ਤਾਂ ਸਾਡੇ ਦੇਸ਼ ਵਾਸੀਆਂ ਲਈ ਅੱਜ ਬਹੁਤ ਵੱਡਾ ਦਿਨ ਹੈ, ਕਿਉਂਕਿ ਸੰਵਿਧਾਨ ਨਿਰਮਾਤਾ ਜੀ ਦਾ ਅੱਜ ਜਨਮ ਦਿਹਾੜਾ ਹੈ, ਜਯੰਤੀ ਉਹਨਾਂ ਦੀ। ਤੇ ਜਿਹੜੀਆਂ ਕੁਝ ਇਦਾਂ ਦੀਆਂ ਅਖੌਤੀ ਤਾਕਤਾਂ ਨੇ, ਜਿੱਦਾਂ ਜੇ ਮੈਂ ਗੱਲ ਕਰਾਂ ਗੁਰਪਤਵੰਤ ਸਿੰਘ ਪੰਨੂ ਦੀ ਗੱਲ ਕਰਾਂ, ਉਹ ਬੜੇ ਅਪਸ਼ਬਦ ਬੋਲ ਰਿਹਾ, ਕੀ ਕਹੋਗੇ ਇਸ ਬਾਰੇ?
ਤਾਂ ਸਭ ਤੋਂ ਪਹਿਲਾਂ ਤਾਂ ਜੋ ਗੁਰਪਤਵੰਤ ਸਿੰਘ ਪੰਨੂ ਹੈ, ਮੈਂ ਉਸਦੇ ਜੋ ਬਿਆਨ ਹਨ ਜਾਂ ਉਸਦੀ ਘਟੀਆ ਜਿਹੜੀ ਸ਼ਬਦਾਵਲੀ ਉਹਨੇ ਦੇਸ਼ ਦੇ ਹੀ ਨਹੀਂ, ਪੂਰੇ ਵਿਸ਼ਵ ਦੇ ਉਸ ਮਹਾਨ ਸ਼ਖਸੀਅਤ ਬਾਰੇ ਵਰਤੀ ਹੈ, ਉਸ ਦੀ ਮੈਂ ਸਖਤ ਸ਼ਬਦਾਂ ਵਿੱਚ ਆਪਣੇ ਵੱਲੋਂ ਔਰ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ, ਸਮੂਹ ਸੀਨੀਅਰ ਲੀਡਰਸ਼ਿਪ ਵੱਲੋਂ ਸਖਤ ਨਿਖੇਧੀ ਤੇ ਸਖਤ ਨਿੰਦਿਆ ਕਰਦਾ ਹਾਂ। ਔਰ ਅੱਜ ਇਹੋ ਜਿਹੇ ਲੋਕਾਂ ਦੀਆਂ ਗੱਲਾਂ ਵਿੱਚ ਪੰਜਾਬ ਵਾਸੀ ਜਾਂ ਭਾਰਤ ਵਾਸੀ ਆਉਣ ਵਾਲੇ ਨਹੀਂ, ਕਿਉਂਕਿ ਜੇਕਰ ਉਹਨਾਂ ਦਾ ਪਿਛੋਕੜ ਦੇਖਿਆ ਜਾਵੇ ਜੋ ਗੁਰਪਤਵੰਤ ਸਿੰਘ ਪੰਨੂ ਹਨ, ਕਿ ਉਹਨਾਂ ਨੇ ਹਮੇਸ਼ਾ ਹੀ ਸਮਾਜ ਵਿੱਚ ਵੰਡੀ ਪਾ ਕੇ ਰੋਟੀਆਂ ਸੇਕੀਆਂ। ਸਮਾਜ ਵਿੱਚ ਗਲਤ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਕਰਕੇ ਹੀ ਬਾਹਰ ਵਿਦੇਸ਼ਾਂ 'ਚ ਬੈਠੇ ਉਹ ਸ਼ਰਾਰਤ ਕਰਦੇ ਹਨ ਔਰ ਇੱਥੇ ਸਾਡੇ ਦੇਸ਼ ਪੰਜਾਬ ਜਾਂ ਭਾਰਤ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਔਰ ਇਸੇ ਗੱਲ ਦੀ ਉਹ ਖੱਟੀ ਖਾਂਦੇ ਹਨ। ਔਰ ਮੈਂ ਉਹਨਾਂ ਨੂੰ ਆਪਦੇ ਚੈਨਲ ਦੇ ਰਾਹੀਂ ਵੰਗਾਰਨਾ ਵੀ ਚਾਹਾਂਗਾ ਕਿ ਜੇਕਰ ਉਹਨਾਂ ਨੂੰ ਹਿੰਮਤ ਹੈ, ਪੰਜਾਬ ਜਾਂ ਭਾਰਤ ਵਿੱਚ ਤਾਂ ਕੀ, ਜਿੱਥੇ ਉਹ ਵਿਦੇਸ਼ਾਂ ਵਿੱਚ ਅਮਰੀਕਾ ਜਾਂ ਕੈਨੇਡਾ ਵਿੱਚ ਰਹਿੰਦੇ ਹਨ, ਉੱਥੇ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀਆਂ ਪ੍ਰਤਿਮਾਵਾਂ, ਆਦਮ ਕੱਦ ਬੁੱਤ ਜਾਂ ਉਹਨਾਂ ਦੇ ਨਾਂ ਤੇ ਸਟਰੀਟ ਸੜਕਾਂ ਵੀ ਬਣੀਆਂ ਹੋਈਆਂ ਹਨ, ਉਹ ਉੱਥੇ ਜਾ ਕੇ ਹੀ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਕਰਕੇ ਦਿਖਾ ਲੈਣ ਜਾਂ ਗੱਲ ਕਰਕੇ ਵੀ ਦਿਖਾ ਲੈਣ, ਤਾਂ ਉਹਨਾਂ ਨੂੰ ਉਹਨਾਂ ਦੇ ਉਸ ਦਾ ਨਤੀਜਾ ਉੱਥੇ ਹੀ ਮਿਲ ਜਾਵੇ। ਸੋ ਇਹੋ ਜਿਹੇ ਅਨਸਰਾਂ, ਗਲਤ ਅਨਸਰਾਂ ਦੀ ਇਹ ਗੱਲਾਂ ਵਿੱਚ ਪੰਜਾਬ ਵਾਸੀ, ਭਾਰਤ ਵਾਸੀ ਨਹੀਂ ਆਉਣਗੇ। ਫਿਰ ਵੀ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਬੇਨਤੀ ਤੇ ਅਪੀਲ ਕਰਾਂਗਾ ਕਿ ਆਪਾਂ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਬਣਾ ਕੇ ਰੱਖੀਏ ਔਰ ਅੱਜ ਪੂਰੀ ਸ਼ਰਧਾ ਤੇ ਧੂਮਧਾਮ ਨਾਲ ਜਿਸ ਤਰ੍ਹਾਂ ਆਪਾਂ ਸਾਰੇ ਪੰਜਾਬ ਵਿੱਚ, ਭਾਰਤ ਵਿੱਚ ਔਰ ਦੇਸ਼ ਵਿਦੇਸ਼ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਇਸੇ ਤਰ੍ਹਾਂ ਪਹਿਲਾਂ ਵੀ ਮਨਾਉਂਦੇ ਰਹੇ ਹਾਂ, ਇਸੇ ਤਰ੍ਹਾਂ ਅੱਜ ਵੀ ਮਨਾ ਰਹੇ ਹਾਂ, ਇਸੇ ਤਰ੍ਹਾਂ ਅੱਗੇ ਵੀ ਮਨਾਉਂਦੇ ਰਹਾਂਗੇ।
ਸਰਹਾਲ ਸਾਹਿਬ, ਇੱਕ ਗੱਲ ਹੋਰ ਜੇ ਕਰੀਏ, ਜੇ ਅਮਨ ਸ਼ਾਂਤੀ ਦੀ ਵੀ ਤੁਸੀਂ ਗੱਲ ਕੀਤੀ ਹੈ, ਤੇ ਜੇ ਗੱਲ ਕਰੀਏ ਓਪੋਜੀਸ਼ਨ ਦੇ ਲੀਡਰ ਐਲਓਪੀ ਨੂੰ ਬੜੀ ਫਿਕਰ ਹੈ ਕਿ ਲਾਅ ਐਂਡ ਆਰਡਰ ਦੀ ਗੱਲ ਕੀਤੀ ਉਹਨਾਂ ਨੇ, ਔਰ ਨਾਲ ਪਹਿਲਾਂ ਉਹਨਾਂ ਨੇ 32 ਐਮਐਲਏ ਦੀ ਗੱਲ ਕੀਤੀ ਸੀ ਤੇ ਹੁਣ ਉਹਨਾਂ ਨੇ 32 ਗ੍ਰੇਨੇਡਾਂ ਦੀ ਗੱਲ ਕੀਤੀ ਹੈ। ਕੀ ਕਹੋਗੇ ਇਸ ਬਾਰੇ?
ਦੇਖੋ, ਐਲਓਪੀ ਇੱਕ ਬਹੁਤ ਹੀ ਸਿਧਾਂਤਕ ਪੋਸਟ ਹੁੰਦੀ ਹੈ ਕਿ ਉਹਨਾਂ ਨੂੰ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਹੈ ਕਿ ਹਰ ਵਕਤ ਉਹ ਇਸ ਤਰ੍ਹਾਂ ਦਾ ਹੀ ਗਲਤ, ਜੋ ਆਪੋਜੀਸ਼ਨ ਦਾ ਰੋਲ ਆ ਉਹ ਨਿਭਾਉਣ, ਪਰ ਇਸ ਤਰ੍ਹਾਂ ਗਲਤ ਬਿਆਨਬਾਜ਼ੀ ਕਰਕੇ ਪੰਜਾਬ ਵਿੱਚ ਦਹਿਸ਼ਤ ਜਾਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਗੱਲ ਨਾ ਕਰਨ। ਜੇਕਰ ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ, ਉਹਨਾਂ ਦੀ ਵੀ ਮੈਂ ਸਟੇਟਮੈਂਟ ਸੁਣੀ, ਦੂਸਰੀ ਵੀ ਸੁਣੀ ਕਿ ਮੈਂ ਆਪਣੇ ਸੂਤਰਾਂ ਦਾ ਦੱਸਾਂਗਾ ਨਹੀਂ, ਕਿ ਮੈਨੂੰ ਸੂਤਰਾਂ ਰਾਹੀਂ ਪਤਾ ਲੱਗਿਆ।
18 ਫਟ ਗਏ, 32 ਰਹਿ ਗਏ।
ਰਹਿ ਗਏ। ਮੈਂ ਇਸ ਤੇ ਹੀ ਆ ਰਿਹਾ, ਜਿਹੜੇ 18 ਫਟ ਗਏ, 32 ਰਹਿ ਗਏ, ਕਿ ਜੇਕਰ ਉਸ ਸੰਬੰਧੀ ਉਹਨਾਂ ਕੋਲ ਕੋਈ ਜਾਣਕਾਰੀ ਹੈ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਸਾਡੇ ਮਿਨਿਸਟਰ ਹਨ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਪਿਛਲੇ 3 ਸਾਲ ਤੋਂ ਲਗਾਤਾਰ ਕੰਮ ਲਾਅ ਐਂਡ ਆਰਡਰ ਤੇ ਵੀ ਔਰ ਵੱਖ-ਵੱਖ ਡਿਵੈਲਪਮੈਂਟ ਦੇ ਮੁੱਦਿਆਂ ਤੇ ਵੀ ਕੰਮ ਕਰ ਰਹੀ ਹੈ, ਵਿਕਾਸ ਕਾਰਜਾਂ ਤੇ ਵੀ ਕੰਮ ਕਰ ਰਹੀ ਹੈ, ਪਾਲਿਸੀ, ਵੈਲਫੇਅਰ ਦੀਆਂ ਪਾਲਿਸੀ ਬਣਾਉਣ ਤੇ ਵੀ ਕੰਮ ਕਰ ਰਹੀ ਹੈ। ਉਹ ਬਤੌਰ ਐਲਓਪੀ ਦੇ ਲੀਡਰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਵੀ ਦੱਸ ਸਕਦੇ ਆ, ਬਤੌਰ ਸਾਡੇ ਮਿਨਿਸਟਰਾਂ ਨੂੰ ਵੀ ਦੱਸ ਸਕਦੇ ਆ। ਪਰ ਉਹਨਾਂ ਨੇ ਪ੍ਰੈਸ ਵਿੱਚ ਜਾ ਕੇ ਇਹ ਜੋ ਗੱਲ ਕੀਤੀ, ਮੇਰਾ ਮੰਨਣਾ ਹੈ ਕਿ ਇਹੋ ਜਿਹੀ, ਕਿਉਂਕਿ ਇਹ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਹੈ ਕਿ ਇੱਥਾਂ ਦਾ ਇਸ ਤਰ੍ਹਾਂ ਦੀ ਘਟੀਆ ਬਿਆਨਬਾਜ਼ੀ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ। ਔਰ ਜੇਕਰ ਉਹਨਾਂ ਤੋਂ ਹੁਣ ਜਾਣਕਾਰੀ ਹੈ ਤਾਂ ਉਹ ਪੁਲਿਸ ਪ੍ਰਸ਼ਾਸਨ ਨਾਲ ਕੋਆਪਰੇਟ ਕਰਕੇ ਉਸ ਦੀ ਜਾਣਕਾਰੀ ਉਹ ਉਹਨਾਂ ਨੂੰ ਪ੍ਰੋਵਾਈਡ ਕਰਵਾਉਣ।
ਧੰਨਵਾਦ।